ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਸਾਰੇ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਵੀਡੀਓ ਬਣਾਉਂਦੇ ਆ ਪਿੰਡ ਚਵਿੰਡੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਮੱਝਾਂ ਵਿਖਾਵਾਂਗੇ ਆਪਾਂ, ਤੋਕੜਾਂ ਗੱਬਣਾਂ ਤੇ ਗੱਬਣ ਤਿਆਰ ਤੇ ਇੱਕ ਸੱਜਰ ਸੂਈ ਆ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੋਣਾਂ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਵੀਰ ਜੀ।
ਹੋਰ ਠੀਕ ਠਾਕ ਪਰਿਵਾਰ?
ਹਾਂ, ਸਭ ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ
ਕਲਾ ਚਾਹੀਦੀ ਹੈ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ ਜੀ।
ਤੇ ਫੋਨ ਨੰਬਰ ਬੋਲ ਦਿਓ ਵੀਰ ਜੀ।
914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂ, ਕਰੀਏ ਵੀਰ ਜੀ।
ਦੱਸਿਓ ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਣਾ ਤੇ ਕੀ ਇਹਦਾ ਮਿਲਕ
ਇਹ ਐਤਕੀਂ ਤੀਸਰਾ ਸੂਆ ਸੂਣਾ ਵੀਰ ਜੀ, ਗੱਭਣ ਤੋਕੜ ਆ।
ਅੱਛਾ ਜੀ।
4 ਮਹੀਨੇ ਦੇ ਗੱਭਣ ਤੋਕੜ ਆ, 7 ਕਿਲੋ ਦੁੱਧ ਹੈ ਝੋਟੀ ਥੱਲੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਦੀ ਚੰਗੀ ਆ ਤੇ ਤੋਕੜ ਗੱਭਣ ਆ 4.5 ਮਹੀਨੇ ਦੀ।
ਪੂਰੀ ਵੱਡੀ ਝੋਟੀ ਹੈ ਜੱਗੇ ਵੀਰ। ਹਾਂ, 4.5 ਮਹੀਨੇ ਦੀ ਚੈੱਕ।
4.5 ਮਹੀਨੇ ਦੀ ਚੈੱਕ ਪਾਸ ਆ ਤੇ 6-7 ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਰੈਡੀ ਆ। ਤੇ ਬਾਕੀ ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ।
ਪੂਰੀ ਜੱਗੇ ਵੀਰ ਵੱਡੀ ਝੋਟੀ ਆ।
ਹਾਂਜੀ ਹਾਂਜੀ। ਲਓ ਬਾਈ ਜੀ, ਕੱਦ ਕਾਠ 'ਚ ਕੋਈ ਸ਼ੱਕ ਨਹੀਂ ਜੇ। ਤੇ ਕਿੰਨਵਾਂ ਸੂਆ ਵੀਰ ਜੀ ਸੂਣਾ
ਐਤਕੀਂ ਤੀਸਰਾ ਸੂਆ ਸੂਣਾ ਜੱਗੇ ਵੀਰ ਨੇ।
ਠੀਕ ਹੈ, ਲਓ ਬਾਈ ਜੀ, ਤੀਸਰਾ ਸੂਏ ਲਈ ਗਾਂ ਗੱਭਣ ਆ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ ਵੀਰ ਜੀ?
ਸੱਜਰ ਨੇ ਵੀਰ ਜੀ 17-18 ਕਿਲੋ ਦੁੱਧ ਚਵਾਇਆ ਜੀ।
ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ, 17-18 ਲੀਟਰ ਜਿਹੜਾ ਸੱਜਰ ਨੇ
ਇਹ ਆਪਣੇ ਬੰਦੇ ਕੋਲ ਖਾਸ ਕੋ ਆਈ ਆ।
ਠੀਕ ਹੈ, ਠੀਕ ਹੈ। ਥੋੜਾ ਜਿਹਾ ਡਰਦੀ ਆ ਸਾਡੇ ਕੋਲੋਂ।
ਡਰਦੀ ਵਾਲੇ ਕੈਮਰੇ।
ਤੇ ਕਰੋ ਚੈੱਕ ਬਾਕੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਕਿਆ ਚੰਗਾ ਵਾ ਇਹਦਾ। ਤੇ ਮਿਲਕ ਵੈਨ ਵੀ ਬਹੁਤ ਚੰਗੀ ਆ ਤੇ ਥਣ ਵੀ ਚੰਗਾ ਲੱਗਾ ਇਹਦੇ, ਨੋਕ ਵਾਲਾ ਥਣ ਲੱਗਾ ਵਾ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਜੱਗੇ ਵੀਰ ਜੇ ਤੇ ਸੱਜਰ ਹੁਣ ਹੁੰਦੀ ਫੇਰ ਤਾਂ ਤੁਹਾਨੂੰ ਪਤਾ ਵੀ 1.5 ਲੱਖ ਦੀ ਜਿੱਡੀ ਵੱਡੀ ਮੱਝ ਆ।
ਹਾਂਜੀ ਹਾਂਜੀ।
ਹੁਣ ਆਪਾਂ ਜੱਗੇ ਵੀਰ 65 ਦੀ ਦੇ ਦਈਏ।
ਕਰ ਦਈਏ ਮਾਣ ਤਾਣ, ਜਾਇਜ਼ ਹੀ ਜਾਣ ਦੀਏ।
ਜਾਇਜ਼ ਹੀ ਕਰ ਦਈਏ।
200 ਰੁਪਏ ਵਾਲਾ ਜਾਣ ਦੀ ਅੱਜ ਰੇਟ।
ਜਿਹੜੀ ਆਪਾਂ ਦੇ ਹੀ ਦੇਣੀ ਆ।
ਹਾਂਜੀ।
ਇਹ 53,000 ਚ 200 ਛੋਟ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 53,000
ਬਿਲਕੁਲ ਜਾਇਜ਼ ਮੁੱਲ ਜੇ, 7 ਕਿਲੋ ਦੁੱਧ ਦੇ, 4.5 ਮਹੀਨੇ ਚੈੱਕ ਪਾਸ ਜੇ।
ਠੀਕ ਹੈ, ਠੀਕ ਹੈ।
ਪੂਰੀ ਵੱਡੀ ਮੱਝ, ਛੋਟੀ ਨਹੀਂ ਆ।
ਠੀਕ ਹੈ। ਲਓ ਬਾਈ ਜੀ, ਗਾਂ ਆਸਵੰਦ ਆ, 4.5 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ ਤੇ ਇਸ ਟਾਈਮ ਜਿਹੜਾ 6 ਤੋਂ 7 ਲੀਟਰ ਜਿਹੜਾ ਵੀਰ ਕਹਿੰਦਾ ਕਿ ਦੁੱਧ ਇਹਦੇ ਕੋਲ ਤਿਆਰ ਆ।
ਹਾਂਜੀ ਹਾਂਜੀ।
ਤੇ ਆਜੋ ਹੁਣ, ਬਾਕੀ ਹੈ ਵੀ ਸਿੰਗਲ ਹੱਡੀ ਜੇ?
ਹਾਂ, ਸਿੰਗਲ ਹੱਡੀ।
ਕਰੋ ਚੈੱਕ ਬਾਈ ਜੀ, ਸਿੰਗਲ ਹੱਡੀ ਜੇ ਮੱਝ। ਤੇ ਤੁਹਾਨੂੰ ਪਤਾ ਕਿ ਇਹੋ ਜਿਹਾ ਪਸ਼ੂ ਬਹੁਤ ਹੀ ਦੁੱਧ ਵਾਲਾ ਹੁੰਦਾ ਵਾ। ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ, ਆਹ 2 ਨੰਬਰ ਵਾਲੀ ਬਾਰੇ।
ਇਹ ਵੀਰ ਜੀ ਐਤਕੀਂ ਤੀਸਰਾ ਸੂਆ ਸੂਣੀ ਆ।
ਅੱਛਾ ਜੀ।
ਹਾਂਜੀ ਹਾਂਜੀ। ਤੇ ਦੁੱਧ ਭਰਦੀ ਜੋ ਇਹ ਵੀ ਵੀਰ ਜੀ 11-12 ਕਿਲੋ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ ਲਾਗੇ ਤੋਂ ਅਡਰ ਕੁਆਲਿਟੀ। ਤੇ ਲਾਟੂ ਵਾਲਾ ਥਣ ਆ ਗਿਆ ਵੀਰ ਜੀ?
ਹਾਂ, ਲਾਟੂ ਵਾਲਾ ਥਣ ਆ ਜੱਗੇ ਵੀਰ, ਜਿਹੜਾ ਆਹ ਥਣ ਆ ਨਾ ਬਹਿਣੀ ਵਾਲਾ ਇੱਧਰ ਵਾਲਾ।
ਅੱਛਾ ਜੀ।
ਇਹ ਅੱਧਾ ਥਣ ਆਉਂਦਾ ਜੀ ਇਹਦਾ।
ਲਓ ਜੀ, ਬਹਿਣੀ ਤੋਂ ਦੂਸਰਾ ਸਾਈਡ ਦਾ ਜਿਹੜਾ ਥਣ ਆ ਮਗਰਲਾ, ਅੱਧਾ ਥਣ ਬਾਈ ਕਹਿੰਦਾ ਕਿ ਆਉਂਦਾ ਜੇ।
ਹਾਂਜੀ।
ਤੇ ਦੱਸਿਆ ਬਿਲਕੁਲ ਵਧੀਆ ਗੱਲ ਵੀ ਦੱਸ ਕੇ ਸੌਦਾ ਵੇਚਣਾ ਚਾਹੀਦਾ।
ਪਤਾ ਕੀ ਜੱਗੇ ਵੀਰ, ਆਪਾਂ ਉਲਾਂਭਾ ਕੋਈ ਦਵੇ, ਮੰਨ ਲਓ ਵੀ ਇਦਾਂ ਚੀਪਾਂ ਤੇ ਪਾਸ ਆ ਜਾਂਦਾ।
ਹਾਂਜੀ।
ਪਰ ਜਿਹੜੀ ਗੱਲ ਦੱਸ ਕੇ ਦੇ ਦੇਣੀ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਆਹ ਗੱਲ ਨਾ ਮੁੜ ਕੇ ਕੋਈ ਤੁਹਾਨੂੰ ਉਲਾਮਾ ਦੇਵੇ, ਨਾ ਕੋਈ ਸਾਨੂੰ ਲਾਮਾ ਦੇਵੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸੱਚ ਸੱਚ ਹੀ ਰਹਿ ਜਾਂਦਾ ਭਾਜੀ। ਖੋਲੋ। ਨਹੀਂ, ਬਿਲਕੁਲ ਸਹੀ ਆ ਜੀ। ਤੇ ਖੋਲੋ ਵੀਰ ਜੀ ਯਾਰ।
ਹਾਂਜੀ ਹਾਂਜੀ, ਉਹ ਵੀ ਜੀ।
ਤੇ ਲਓ ਬਾਈ ਜੀ, ਹਰਪਾਲ ਸਿੰਘ ਜੀ ਦਾ ਛੋਟਾ ਬੇਟਾ ਗਿਆ ਇਹ ਇੱਕੋ ਆ?
ਹਾਂ, ਇੱਕੋ ਹੀ ਆ ਜੱਗੇ ਵੀਰ।
ਇੱਕੋ ਹੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਆਹ ਕਿਊਟ ਜਿਹਾ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਦੀ ਇਹ ਵੀ ਚੰਗੀ ਆ। ਤੇ ਤੀਜੇ ਸੂਏ ਲਈ ਗਾਂ ਇਹ ਗੱਭਣ ਆ। ਕਿੰਨਾ ਕੁ ਟਾਈਮ ਵੀਰ ਜੀ ਖੜਦੀ ਜੇ?
ਦਿਨ ਜੱਗੇ ਵੀਰ ਲੈ ਜੂ 2-3 ਦਿਨ ਇਹ।
ਅੱਛਾ ਠੀਕ ਹੈ। ਲਓ ਬਾਈ ਜੀ, 2 ਤੋਂ 3 ਦਿਨ ਵੀਰ ਕਹਿੰਦਾ ਕਿ ਲੈ ਜਾਊਗੀ।
ਹਾਂ, ਚੰਗੀ ਬਣ ਜਾਣੀ ਆ।
ਬਾਕੀ ਅਜੇ ਅਡਰ ਕੁਆਲਿਟੀ ਸੂਣ ਤੱਕ ਚੰਗੀ ਬਣਾ ਲੂਗੀ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂ, ਹੈਗੀ ਵੀ ਵੱਡੀ ਮੱਝ ਆ।
ਇਹਨੇ ਕਿੰਨਾ ਕੁ ਚਵਾਇਆ ਸੀ ਦੁੱਧ ਭਾਜੀ?
ਦੁੱਧ ਜੱਗੇ ਵੀਰ ਇਹਨੇ ਬਹੁਤਾ ਨਹੀਂ ਤਾਂ 11-12 ਕਿਲੋ ਘਰ ਵਾਲਿਆਂ ਦੇ ਵੀ ਖੁੱਲਾ ਡੁੱਲਾ ਚੋਂਦੇ ਰਹੇ ਸੀ।
ਠੀਕ ਹੈ ਠੀਕ ਹੈ ਜੀ।
ਹਾਂਜੀ,
11 12 ਵੀਰ ਕਹਿੰਦਾ ਕਿ ਦੁੱਧ ਚਵਾਉਂਦੀ ਰਹੀ ਹੈ ਤੇ ਦਿਨ ਲੈ ਜਾਊਗੀ 3 ਤੋਂ 4 ਹੋਰ।
4 ਦਿਨ ਲੈ ਜੂਗੀ,
ਤੇ ਕਰੋ ਚੈੱਕ, ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਪੂਰੀ ਵੱਡੀ ਆ।
ਤੇ ਇਹਦਾ ਕੀ ਮੁੱਲ ਵੀਰ ਜੀ ਹਰਾ?
ਇਹਦਾ ਜੱਗੇ ਵੀਰ 65,000 ਨਾ ਕਰ ਲਈਏ?
ਕਰ ਦਈਏ ਜਾਇਜ਼ ਜਿਹਾ ਮੈਂ ਤਾਂ ਵੀ।
ਕਰ ਦੋ ਜਾਇਜ਼ ਫਿਰ ਤੁਸੀਂ ਵੀ।
ਨਹੀਂ, ਦੱਸ ਦਿਓ ਆਪ ਹੀ ਜਿੱਥੇ ਕਿ ਛੱਡ ਹੀ ਦੇਣੀ।
ਜਿਹੜੀ ਆਪਾਂ ਜੱਗੇ ਵੀਰ ਦੇ ਹੀ ਦੇਣੀ ਆ ਪੂਰੇ 56, 200 ਛੋਟ ਕਰ ਦਾਂਗੇ।
ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, 56,000 ਚ 200 ਰੁਪਿਆ ਛੋੜ।
ਹਾਂ, ਪਰ ਇਹ ਮੰਨ ਲਓ ਵੀ ਸੱਜਰ ਮੱਝ ਆਉਂਦੀ ਨਹੀਂ ਇੰਨੇ ਦੀ, ਤੁਹਾਨੂੰ ਪਤਾ ਹੈ।
ਨਹੀਂ ਆਉਂਦੀ ਇਸ, ਬਿਲਕੁਲ ਸਹੀ ਗੱਲ ਹੈ ਜੀ।
ਮੰਨ ਲਓ ਵੀ ਇੰਨੇ ਦੀਆਂ ਤੋਕੜਾਂ ਆਉਂਦੀਆਂ ਜਿੰਨੇ ਦਾ ਆਪਾਂ ਮੁੱਲ ਕਰ ਹੀ ਦਿੱਤਾ ਵਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਗਾਂ ਇਹ ਤੁਹਾਨੂੰ ਪਤਾ ਕਿ ਆਸਮਾਨ ਦੇ ਇਹਦੇ ਲੈ ਜੀ ਤਿੰਨ ਚਾਰ ਖੜਦੀ ਆ ਤੇ ਦੁੱਧ ਹੀ ਦੁੱਧ ਕਰ ਦੇਣਾ ਕਰਮ ਵਾਲੀ ਨੇ।
ਹਾਂ ਹਾਂ, ਹਾਂਜੀ ਹਾਂਜੀ।
ਤੇ 56,000 ਚ ਕੀ ਆਉਂਦਾ, ਬਿਲਕੁਲ ਜਾਇਜ਼ ਮੁੱਲ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਜੱਗੇ ਵੀਰੇ ਥੱਲੇ ਦੁੱਧ 10 ਕਿਲੋ, ਦੂਜਾ ਸੂਆ ਸੂਈ ਆ।
ਅੱਛਾ ਜੀ।
ਸਿੰਗ ਥੋੜਾ ਜਿਹਾ ਖੁੱਲਾ ਲੈ ਗਈ ਆ, ਪਰ ਹੈਗੀ ਮੱਝ ਦੁੱਧ ਵਾਲੀ। ਅਜੇ ਮੰਨ ਲਓ ਵੀ 2-2.5 ਕਿਲੋ ਚੋ ਕੇ ਲੈ ਗਏ ਆ ਆਪਾਂ।
ਅੱਛਾ ਠੀਕ ਹੈ ਠੀਕ ਹੈ ਜੀ।
ਹਾਂ, ਤੇ ਇਹਦੇ ਮਗਰ ਕੱਟੀ ਜੇ, ਤੇ ਮੰਨ ਲਓ ਮਹੀਨੇ ਕੁ ਦੀ ਸੂਈ ਜੇ, ਮਹੀਨੇ ਕੋਈ ਅੰਦਰ ਲਾ ਲੇ 2-4 ਦਿਨ ਜਾਂ ਬਾਹਰ ਲਾ ਲੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ।
ਹਾਂ, 10 ਕਿਲੋ ਦੁੱਧ ਮੇਰੇ ਜੱਗੇ ਵੀ 2-3 ਡੰਗ ਜਿੱਦਾਂ ਮਰਜ਼ੀ ਚੋ ਕੇ ਕੋਈ ਲੈ ਜੇ।
ਠੀਕ ਹੈ ਠੀਕ ਹੈ। ਲਓ ਬਾਈ, 10 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ।
ਹਾਂਜੀ ਹਾਂਜੀ
ਤੇ ਪਿੱਛੇ ਫੀਮੇਲ ਕਾਫ ਜੇ ਇਹਦੇ ਪਿੱਛੇ, ਤੇ ਸੂਈ ਨੂੰ ਕੋਈ ਮਹੀਨੇ ਦੇ ਲਗਭਗ ਹੋ ਗਿਆ ਵਾ ਟਾਈਮ।
ਹਾਂਜੀ ਹਾਂਜੀ।
ਕੋਈ 2-4 ਤਾਂ ਤੇ 2-4 ਦਿਨ ਕੋਈ ਠਾਂ ਲਾ ਲੇ ਆਪਣੀ ਸਮਝ ਨਾਲ। ਤੁਹਾਨੂੰ ਬਾਕੀ ਆਪਾਂ ਜਵਾਕ ਵੀ ਦਿਖਾ ਦਿੰਦੇ ਆ। ਤੇ ਕਰੋ ਚੈੱਕ ਅਡਰ ਕੁਆਲਿਟੀ, ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਇਹਦੇ। ਤੇ ਥਣ ਵੀ ਐਨ ਲੰਮਾ ਲੰਮਾ ਥਣ ਲੱਗਾ ਵਾ।
ਚਵਾਈ ਜੱਗੇ ਵੀਰ ਬੜੀ ਪੋਲੀ ਰੂੰ ਵਰਗੀ ਚਵਾਈ ਆ।
ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਹਾਂ, ਇਹ ਵੀ ਪੂਰੀ ਵੱਡੀ ਮੱਝ ਆ।
ਠੀਕ ਹੈ ਜੀ।
ਆਹ ਜੇ ਜੱਗੇ ਵੀਰ ਕੱਟੀ ਇਹਦੀ।
ਠੀਕ ਹੈ ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਫੀਮੇਲ ਕਾਫ ਵੀ ਆ, ਤੁਹਾਨੂੰ ਚੈੱਕ ਕਰਾਉਂਦੇ ਆ।
ਆਹ ਜੇ ਕੱਟੀ।
ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ ਆਪਣੀ ਸਮਝ ਨਾਲ। ਵੀਰ ਕਹਿੰਦਾ ਕਿ ਕੋਈ 28 ਦਾ ਲਾ ਲੇ, 30 ਦਾ ਲਾ ਲੇ।
ਹਾਂਜੀ ਹਾਂਜੀ।
ਤੇ ਸੂਈ ਨੂੰ ਇੰਨਾ ਕੁ ਟਾਈਮ ਹੋਇਆ ਵਾ। ਤੇ ਬਾਕੀ ਪਤਾ ਸਾਰਿਆਂ ਵੀਰ ਭਰਾਵਾਂ ਜਿਹੜੇ ਚੈਨਲ ਦੇਖਦੇ ਆ, ਤੇ ਹਰਪਾਲ ਵੀਰ ਦੇ ਜਾਇਜ਼ ਮੁੱਲ ਹੁੰਦੇ ਤੇ ਚੰਗੇ ਪਸ਼ੂ ਹੁੰਦੇ ਆ।
ਕੀ ਮੁੱਲ ਭਾਈ ਫਿਰ ਇਹਦਾ?
ਜੱਗੇ ਵੀਰ, ਮੁੱਲ ਦੇ ਹਿਸਾਬ ਨਾਲ ਇੰਨੇ ਇੰਨੇ ਦੁੱਧ ਵਾਲੀਆਂ ਮੱਝਾਂ ਦੇ ਆਉਣੀਆਂ 70-75 ਹਜ਼ਾਰ ਦੀਆਂ।
ਹਾਂਜੀ।
ਆਪਾਂ 70 ਦੀ ਦੇ ਦਈਏ।
ਇਹ ਵੀ ਜਾਣ ਦੀਏ ਜਾਇਜ਼ ਜੀ ਮੈਂ ਇਹ ਵੀ 200 ਰੁਪਏ ਵਾਲੀ ਜਾਣ ਦੀਏ।
ਜਾਇਜ਼ ਹੀ ਕਰ ਦਈਏ। ਇਹ ਫਿਰ ਜੱਗੇ ਵੀਰ ਜਿਹੜੀ ਦੇ ਦੇਣੀ ਪੂਰੇ 65,000 ਦੇ, 200 ਛੋੜ ਕਰ ਦਾਂਗੇ।
ਠੀਕ ਹੈ, ਠੀਕ।
10 ਕਿਲੋ ਮੇਰੇ ਘਰੋਂ ਜਿੱਦਾਂ ਮਰਜ਼ੀ ਦੋ ਤਿੰਨ ਡੰਗ ਦੁੱਧ ਕੋਈ ਚੋ ਕੇ ਲੈ ਜੇ।
ਠੀਕ ਹੈ, ਲਓ ਬਾਈ ਜੀ, 10 ਲੀਟਰ ਜਿਹੜਾ ਵੀਰ ਕਹਿੰਦਾ ਕਿ ਭਾਵੇਂ ਚਾਹੇ ਤਿੰਨ ਟਾਈਮ ਆਪਣੀ ਚਵਾਈ ਕਰਕੇ ਤੇ ਬਿਲਕੁਲ ਤਿਆਰ ਦੁੱਧ ਹੈ ਤੇ ਨਾੜਾਂ ਥੋੜਾ ਵੀ ਹਵਾਨੇ ਤੇ ਚੰਗੀਆਂ ਵਾ।
ਜਿੱਦਾਂ ਮਰਜ਼ੀ ਜੱਗੇ ਵੀਰ ਚੋ ਕੇ ਲੈ ਜੇ।
ਤੇ 65,000 ਦੱਸੇ ਦਾ?
ਹਾਂ, 65,000, 200 ਛੋੜ ਕਰ ਦਾਂਗੇ ਵੀਰ।
ਠੀਕ ਹੈ, ਲਓ ਬਾਈ ਜੀ, 65,000 ਤੇ 200 ਰੁਪਿਆ ਛੋੜ ਤੇ ਕਰੋ।
ਮੰਨ ਲਓ ਵੀ ਤੁਹਾਨੂੰ ਪਤਾ ਜੱਗੇ ਵੀਰ, ਮੱਝਾਂ ਦਾ ਬਾਜ਼ਾਰ ਥੋੜਾ ਤੇਜ਼ ਹੋਇਆ।
ਬਾਕੀ ਸਾਰੀਆਂ ਚੰਗੀਆਂ ਹਾਂਜੀ, ਹਾਂਜੀ।
ਤੁਹਾਨੂੰ ਪਤਾ ਵੀ ਮੱਝ ਲੱਭਦੀ ਘੱਟ ਹੈ, ਹੁਣ 10 ਕਿਲੋ ਦੁੱਧ 65,000 ਦਾ ਆਉਂਦਾ ਵੀ ਕੀ ਆ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ, ਮਗਰ ਕੱਟੀ ਆ।
ਠੀਕ ਹੈ ਜੀ, ਤੇ ਪਿੱਛੇ ਤੁਹਾਨੂੰ ਪਤਾ ਕਿ ਡਬਲ ਫਾਇਦਾ, ਇੱਕ ਦੇ ਨਾਲ ਇੱਕ ਫ੍ਰੀ ਦੇਣ ਡਿਆ ਵੀਰ।
ਹਾਂਜੀ, ਹਾਂਜੀ।
ਤੇ ਕੱਟੀ ਵੀ ਪਲੀ ਪਲਾਈ ਆ, ਕੋਈ ਹੁਣ ਗਾਂਹ ਨੂੰ ਹੈ ਨਹੀਂ ਉਹੋ ਜਿਹਾ ਡਰ।
ਹਾਂਜੀ, ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਚੈਨਲ ਨੂੰ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।